ਹਾਂਜੀ ਬਾਈ, ਕੀ ਹਾਲ ਚਾਲ ਆ ਸਾਰਿਆਂ ਦਾ? ਉਮੀਦ ਆ ਕਿ ਸਾਰੇ ਵਧੀਆ ਹੋਵੋਗੇ। ਤੇ ਸਭ ਤੋਂ ਪਹਿਲਾਂ ਮੈਂ ਤੁਹਾਡੇ ਸਾਰੇ ਭੈਣਾਂ ਭਰਾਵਾਂ ਦਾ YouTube channel ਤੇ ਸਵਾਗਤ ਕਰਦਾ, ਤੇ ਜਿਹੜੇ ਜਿਹੜੇ ਵੀਰ ਭਰਾ ਨਵੇਂ ਨੇ ਬਾਈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਸ ਚੈਨਲ ਦੇ ਉੱਪਰ ਆਪਾਂ ਤੁਹਾਨੂੰ ਸੌ ਪਰਸੈਂਟ ਅਥੈਂਟੀਕੇਟ ਜਿਹੜੇ ਅਪਡੇਟ ਦੇਣੇ ਨੇ, ਠੀਕ ਆ। ਸੋ ਹੁਣ ਆਪਾਂ ਗੱਲ ਕਰਦੇ ਹਾਂ ਸ਼ੁਰੂ। ਸੋ ਦੋਸਤੋ, ਇੱਕ ਨੈੱਟ ਦੇ ਉੱਪਰ ਹਊਆ ਬਣਿਆ ਹੋਇਆ, ਤੁਸੀਂ ਸਾਰਿਆਂ ਨੂੰ ਪਤਾ ਹੋਊਗਾ ਇੱਕੋ ਚੀਜ਼ ਦਾ। ਕਈ ਜਿਹੜੇ ਵਿਦਿਆਰਥੀ ਨਵੇਂ ਆ ਰਹੇ ਸਤੰਬਰ ਇਨਟੇਕ ਦੇ ਵਿੱਚ, ਉਹਨਾਂ ਨੂੰ ਉਹ ਇਹ ਹਊਏ ਦੀ ਲਪੇਟ ਵਿੱਚ ਆਏ ਹੋਏ ਨੇ। ਹਊਆ ਕੀ ਹੈ? ਦੇਖੋ, ਜਦੋਂ ਵੀ ਤੁਸੀਂ ਕਿਸੇ ਹੋਰ ਕੰਟਰੀ ਜਾਂਦੇ ਹੋ ਤਾਂ ਏਅਰਪੋਰਟ ਦੇ ਉੱਪਰ ਤੁਹਾਨੂੰ ਆਮ ਪੁੱਛਗਿੱਛ ਹੁੰਦੀ ਹੁੰਦੀ ਹੈ, ਇੱਕ ਜਨਰਲ ਬਾਤਚੀਤ ਹੁੰਦੀ ਆ, ਤੁਹਾਡੇ ਤੋਂ ਕੁਐਸਚਨ ਪੁੱਛਦੇ ਨੇ। ਕਿਹੜੇ ਕਿਹੜੇ ਕੁਐਸਚਨ ਹੁੰਦੇ ਨੇ? ਜੇ ਤੁਸੀਂ ਜਾ ਰਹੇ ਹੋ ਸਟੱਡੀ ਬੇਸ ਤੇ ਤਾਂ ਤੁਹਾਡੇ ਸਟੱਡੀ ਰਿਲੇਟਡ ਹੋਣਗੇ, ਠੀਕ ਹੈ, ਤੁਹਾਡੇ ਰਿਲੇਟਡ ਹੋਣਗੇ। ਤੁਸੀਂ ਵਰਕ ਤੇ ਜਾ ਰਹੇ ਹੋ ਤਾਂ ਤੁਹਾਡੇ ਵਰਕ ਜਿਹੜੀ ਕੰਪਨੀ ਤੁਹਾਨੂੰ ਸਪਾਂਸਰ ਕਰ ਰਹੀ ਹੈ ਉਹਦੇ ਰਿਲੇਟਡ ਹੋਣਗੇ। ਬਸ ਗੱਲ ਖਤਮ। ਇਹ ਹਊਆ ਬਣਾ ਰੱਖਿਆ ਐਡਾ ਵੱਡਾ ਕਿ ਜੇ ਇੰਟਰਵਿਊ ਕਲੀਅਰ ਨਹੀਂ ਹੋਇਆ ਤਾਂ ਤੁਹਾਨੂੰ ਵਾਪਸ ਭੇਜ ਦੇਣਗੇ, ਕੁਐਸਚਨ ਆਹ ਪੁੱਛਦੇ ਨੇ, ਇੰਟਰਵਿਊ ਕਿੰਨਾ ਕੁ ਟਫ ਹੁੰਦਾ ਹੈ, ਹਨਾ। ਸੋ ਬਹੁਤ ਗੱਲਾਂ ਨੇ। ਦੇਖੋ ਦੋਸਤੋ, ਸਿੱਧੀ ਜਿਹੀ ਗੱਲ ਹੈ, ਤੁਸੀਂ ਕਿਹੜਾ ਕੋਰਸ ਲੈ ਕੇ ਜਾ ਰਹੇ ਹੋ ਉਹ ਕੋਰਸ ਦੀ ਤੁਹਾਨੂੰ ਡਿਟੇਲ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ, ਕਿਉਂਕਿ ਜੇ ਤੁਹਾਨੂੰ ਇੰਨੀ ਕੁ ਡਿਟੇਲ ਵੀ ਨਹੀਂ ਪਤਾ ਫਿਰ ਤਾਂ ਤੁਹਾਡੀ ਗਲਤੀ ਹੈ ਇਹ, ਠੀਕ ਆ। ਕਿਹੜਾ ਤੁਹਾਡਾ ਕੋਰਸ ਹੈ, ਠੀਕ ਆ, ਕਿੰਨੇ ਉਹਦੇ ਵਿੱਚ ਮੋਡਿਊਲ ਨੇ, ਮਤਲਬ ਸਬਜੈਕਟ ਨੇ, ਠੀਕ ਆ। ਸੋ ਕਿੰਨੀ ਤੁਸੀਂ ਫੀਸ ਭਰੀ ਹੈ, ਯੂਨੀਵਰਸਿਟੀ ਤੁਹਾਡੀ ਕਿੱਥੇ ਹੈ, ਕਿੰਨੇ ਸਾਲ ਦਾ ਕੋਰਸ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਤੁਹਾਡੇ ਬਾਰੇ ਪੁੱਛ ਸਕਦੇ ਨੇ ਵੀ ਤੁਹਾਡਾ ਪਾਸਪੋਰਟ ਨੰਬਰ ਕੀ ਹੈ ਨਾ, ਜੇ ਤੁਹਾਡੀ ਡੇਟ ਆਫ ਬਰਥ ਆ, ਮਤਲਬ ਤੁਹਾਡੀ ਸਾਰੀ ਡਿਟੇਲ, ਠੀਕ ਹੈ। ਜੇ ਤੁਸੀਂ ਜਾ ਰਹੇ ਹੋ ਬਈ ਵਰਕ ਪਰਮਿਟ ਤੇ ਤਾਂ ਤੁਹਾਡੀ ਕੰਪਨੀ ਬਾਰੇ ਪੁੱਛ ਲੈਣਗੇ, ਤੁਹਾਡੀ ਕੰਪਨੀ ਨੇ ਤੁਹਾਨੂੰ ਕਿੰਨੇ ਸਾਲ ਦਾ ਸਪਾਂਸਰਸ਼ਿਪ ਦਿੱਤੀ ਹੈ, ਠੀਕ ਹੈ। ਸੋ ਇਹ ਸਭ ਗੱਲਾਂ ਬਾਤਾਂ ਹੁੰਦੀਆਂ ਨੇ। ਬਾਕੀ ਜਨਤਾ ਨੇ ਨਾ ਸੋਸ਼ਲ ਮੀਡੀਆ ਤੇ ਐਡਾ ਤਕੜਾ ਹਊਆ ਬਣਾਇਆ ਹੋਇਆ ਨਾ ਇਸ ਚੀਜ਼ ਦਾ ਕਿ ਭਾਈ ਹਾਰਡ ਆਊਗਾ, ਜੇ ਆਊਗਾ। ਸੋ ਐਡੀ ਕੁ ਗੱਲਬਾਤ ਸੀ ਬਾਈ, ਠੀਕ ਹੈ। ਇਹ ਚੀਜ਼ ਪਤਾ ਜ਼ਰੂਰ ਕਰ ਲਿਆ ਕਰੋ। ਇਸੇ ਕਰਕੇ ਮੈਂ ਵੀਡੀਓ ਬਣਾਈ, ਕਿਉਂਕਿ ਮੈਨੂੰ ਪਤਾ ਯਾਰ, ਮੈਨੂੰ ਇੰਸਟਾਗ੍ਰਾਮ ਤੇ ਬਹੁਤ ਮੈਸੇਜ ਆਉਂਦੇ ਨੇ ਵੀਰਾਂ ਭਰਾਵਾਂ ਦੇ ਵੀ ਬਾਈ ਦੱਸੀਂ ਯਾਰ ਵੀ ਕਿੰਨਾ ਕੁ ਟਫ ਹੋਊਗਾ ਨਾ, ਅਸੀਂ ਕਲੀਅਰ ਕਰ ਦਾਂਗੇ, ਕੀ ਜੇ ਨੇ ਕਲੀਅਰ ਨਾ ਕਰਿਆ ਡਿਪੋਰਟ ਕਰ ਦੇਣਗੇ। ਦੇਖੋ ਬਾਈ, ਡਿਪੋਰਟ ਵਾਲਾ ਕੋਈ ਚੀਜ਼ ਨਹੀਂ ਹੁੰਦਾ ਹੈਗਾ। ਜੇ ਹੁਣ ਤੁਹਾਨੂੰ ਜਮੀ ਨਹੀਂ ਉੱਲ ਤੋਂ ਕੁੱਕੜ ਆਉਂਦਾ, ਤੁਸੀਂ ਜਮੀ ਉੱਥੇ ਡੁੰਨ ਬੱਟਾ ਬਣ ਕੇ ਖੜ੍ਹ ਗਏ, ਫਿਰ ਉਹ ਐਡਾ ਐਕਸ਼ਨ ਲੈਣਗੇ ਵੀ ਤੁਹਾਨੂੰ ਵਾਪਸ ਭੇਜ ਦੇਣਗੇ। ਹੁਣ ਤੁਸੀਂ ਆਈਲੈਟਸ ਕਲੀਅਰ, ਆਈਲੈਟਸ ਜਾਂ ਪੀਟੀਈ ਕਲੀਅਰ ਕਰਕੇ ਆਏ ਹੋ, ਤੁਹਾਡੇ 'ਚ ਇੰਨਾ ਕੁ ਤਾਂ ਹੋਊਗਾ ਕੋਈ ਸੈਲਫ ਕੌਨਫੀਡੈਂਸ ਵੀ ਤੁਸੀਂ ਉਹਨਾਂ ਦੇ ਕੁਐਸਚਨ ਦੇ ਜਵਾਬ ਦੇ ਦਿਓ ਕੌਨਫੀਡੈਂਟਲੀ। ਮੰਨਿਆ ਜੇ ਤੁਹਾਡੇ ਤੋਂ ਕੋਈ ਇੱਕ ਦੋ ਕੁਐਸਚਨ ਤੁਹਾਡੇ ਉੱਪਰ ਦੀ ਲੰਘ ਗਿਆ, ਨਹੀਂ ਪਤਾ ਲੱਗਿਆ, ਤਾਂ ਤੁਸੀਂ ਕਹਿ ਦਿਓ ਕਿ sorry, can you repeat the question, that's it, ਗੱਲ ਖਤਮ। ਸੋ ਇਹੀ ਹੁੰਦਾ ਬਾਈ, ਠੀਕ ਹੈ। ਸੋ ਐਡਾ ਇਹਨੂੰ ਹਊਆ ਨਾ ਬਣਾਇਆ ਕਰੋ, ਇੱਕ ਆਪਦੇ ਆਪ 'ਚ ਨਾ ਸੈਲਫ ਕੌਨਫੀਡੈਂਸ ਵਾਲੀ ਗੱਲਬਾਤ ਰੱਖੋ ਵੀ ਯਾਰ ਮੈਥੋਂ ਜੋ ਮਰਜ਼ੀ ਪੁੱਛ ਲੈਣ, ਮੈਂ ਤਾਂ ਫੱਟੇ ਚੱਕ ਦੂੰਗਾ। ਇਹ ਗੱਲਾਂ ਬਾਤਾਂ ਹੁੰਦੀਆਂ ਨੇ। ਮੈਂ ਬਹੁਤ ਵੀਰਾਂ ਭਰਾਵਾਂ ਨੂੰ ਸਮਝਾ ਕੇ ਦੇਖ ਲਿਆ ਕਿ ਬਾਈ ਤੁਸੀਂ ਨਾ ਨਾ ਇਹ ਨੈਟ ਵਾਲੀਆਂ ਗੱਲਾਂ ਦੇ ਵਿੱਚ ਵਿੱਚ ਆਇਆ ਕਰੋ, ਠੀਕ ਆ। ਸੋ ਆਹੀ ਗੱਲਾਂ ਬਾਤਾਂ ਨੇ, ਇਸੇ ਕਰਕੇ ਵੀਡੀਓ ਬਣਾਈ ਸੀਗੀ। ਵੀਡੀਓ ਵਧੀਆ ਲੱਗੀ ਬਾਈ, ਲਾਈਕ ਕਰ ਦਿਓ ਤੇ ਬਾਈ ਸਬਸਕ੍ਰਾਈਬ ਜ਼ਰੂਰ ਕਰ ਲਿਓ ਯਾਰ, ਠੀਕ ਆ। ਸਬਸਕ੍ਰਾਈਬ ਕਰੋਗੇ ਤਾਂ ਤੁਹਾਡੇ ਲਈ ਹੋਰ ਵੀਡੀਓ ਬਣਾਵਾਂਗੇ ਆਪਾਂ, ਠੀਕ ਹੈ। ਸੋ ਤੁਹਾਡੇ ਪਿਆਰ ਦੀ ਬਹੁਤ ਹਾਂ ਲੋੜ ਹੈ ਤੇ ਹੋਰ ਕਿਸੇ ਅਪਡੇਟ ਰਿਗਾਰਡਿੰਗ ਵੀਡੀਓ ਚਾਹੀਦੀ ਆ ਤਾਂ ਵੀਡੀਓ ਨੀਚੇ ਕਮੈਂਟ ਜ਼ਰੂਰ ਕਰ ਲਿਓ ਤੇ ਤੁਹਾਡੇ ਭਰਾ ਨੂੰ ਫੋਲੋ ਕਰ ਲਿਓ। ਲਵ you ਸਾਰਿਆਂ ਨੂੰ।